ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਅੱਜ ਪਿੰਡੋਂ ਮਾਨਸਾ ਜਾ ਰਿਹਾ ਸੀ, ਮੈਨੂੰ ਨਹੀਂ ਪਤਾ ਸੀ ਵੀ ਅੱਜ ਪੰਜਾਬ ਬਚਾਓ ਯਾਤਰਾ ਅਕਾਲੀ ਦਲ ਵਾਲਿਆਂ ਦੀ, ਤੇ ਬਹੁਤ ਵੱਡਾ ਜਾਮ ਹੈ। ਮੈਂ ਕੈਂਚੀਆਂ ਤੋਂ ਲੈ ਕੇ, ਮਾਨਸਾ ਕੈਂਚੀਆਂ ਤੋਂ ਲੈ ਕੇ ਸ਼ਹਿਰ ਆਉਣਾ ਸੀਗਾ, 3-4 ਕਿਲੋਮੀਟਰ ਆ, 1.5 ਘੰਟਾ ਹੋ ਗਿਆ ਮੈਨੂੰ ਜਾਮ 'ਚ। ਇੰਨਾ ਵੱਡਾ ਇਕੱਠ, ਟਰੈਕਟਰ ਹੀ ਟਰੈਕਟਰ ਤੇ ਬੰਦੇ ਚਾਰ ਚਾਰ, ਕਿਸੇ ਤੇ ਦੋ ਦੋ, ਕਿਸੇ ਤੇ ਪੰਜ ਪੰਜ, ਬੁੜੀਆਂ। ਆ ਦੇਖੋ ਝੰਡੇ ਝੂਲਦੇ ਨੇ, ਅਕਾਲੀ ਦਲ ਦੇ ਝੰਡੇ ਲੱਗੇ ਹੋਏ ਨੇ। ਅੱਜ ਯਾਤਰਾ ਇਹਨਾਂ ਦੀ। ਮੈਂ ਨਾ ਇੱਕ ਗੱਲ ਪੁੱਛਣੀ ਚਾਹੁੰਦਾ ਸਾਰਿਆਂ ਨੂੰ, ਆਪਾਂ ਕਿਸੇ ਨੂੰ ਚੰਗਾ ਮਾੜਾ ਨਹੀਂ ਕਹਿਣਾ ਹੈਗਾ, ਵੀ ਆਪਣੇ ਅਕਾਲੀ ਦਲ ਵਾਲਿਆਂ ਨੂੰ ਲੋਕ ਕਹਿੰਦੇ ਹੁੰਦੇ ਸੀ ਵੀ ਇਹਨਾਂ ਨੇ ਬੇਅਦਬੀ ਕਰਾਤੀ, ਇਹ ਕਰਾਤਾ, ਉਹ ਕਰਾਤਾ, ਹੁਣ ਇਹਨਾਂ ਨੂੰ ਵੋਟਾਂ ਨਹੀਂ ਪਾਉਂਦੇ ਤੇ ਖੇਤਰੀ ਪਾਰਟੀ ਬਣਾਵਾਂਗੇ। ਤੇ ਪਰ ਹੁਣ ਆਹ ਸਮਝ ਤੋਂ ਬਾਹਰ ਆ ਗੱਲ ਵੀ ਇੰਨਾ ਇਕੱਠ ਕਿਵੇਂ ਹੋ ਗਿਆ, ਕਿਹੜੇ ਹਿਸਾਬ ਨਾਲ ਹੋ ਗਿਆ, ਇੱਕਦਮ ਹੀ ਇੰਨੀ ਹਵਾ ਚੇਂਜ ਹੋ ਗਈ, ਲੋਕ ਸਾਰਾ ਕੁਝ ਹੀ ਭੁੱਲ ਗਏ। ਪਹਿਲਾਂ ਅਣਖ ਇੱਜ਼ਤਾਂ ਦੀ ਗੱਲ ਕਰਦੇ ਹੁੰਦੇ ਸੀਗੇ, ਦੀਪ ਸਿੱਧੂ ਬਾਈ ਦੀ ਗੱਲ ਕਰਦੇ ਹੁੰਦੇ ਸੀਗੇ, ਦੀਪ ਸਿੱਧੂ ਮਰਵਾਤਾ, ਮੂਸੇ ਵਾਲਾ ਮਰਵਾਤਾ, ਨੰਗਲ ਅੰਬੀਆਂ ਮਰਵਾਤਾ, ਤੇ ਆਹ ਹੁਣ ਤੁਹਾਡੇ ਸਾਹਮਣੇ ਹੈਗਾ ਇੰਨਾ ਵੱਡਾ ਇਕੱਠ ਅਕਾਲੀ ਦਲ ਮਗਰ ਮੈਂ ਅੱਜ ਬਹੁਤ ਸਾਲਾਂ ਬਾਅਦ ਦੇਖਿਆਗਾ। ਹੁਣ ਤਾਂ ਪਹਿਲਾਂ ਹੀ ਲੱਗਦਾ ਹੁੰਦਾ ਸੀਗਾ, ਜਿੱਦਾਂ ਲੋਕ ਗੱਲਾਂ ਕਰਦੇ ਹੁੰਦੇ ਸੀ ਵੀ ਹੁਣ ਅਕਾਲੀ ਦਲ ਮਗਰ ਕੋਈ ਵੀ ਨਹੀਂ ਆਉਣਾ ਹੈਗਾ। ਅਸੀਂ ਵੀ ਪੱਕੇ ਅਕਾਲੀ ਦਲ ਸੀਗੇ ਪਹਿਲਾਂ ਤੋਂ, ਅਕਾਲੀ ਦਲ ਸੀਗੇ ਕਿ ਹੈਗੇ ਆਂਗੇ, ਕਿਉਂਕਿ ਮੇਰੇ ਫਾਦਰ ਸਾਹਿਬ ਹੁੰਦੇ ਸੀਗੇ 2-2.5 ਸਾਲ ਪਹਿਲਾਂ, ਉਹ ਕਹਿ ਦਿੰਦੇ ਹੁੰਦੇ ਵੀ ਤੁਸੀਂ ਵੱਡੇ ਹੋ ਗਏ, ਤੁਸੀਂ ਵੋਟ ਜਿੱਥੇ ਮਰਜ਼ੀ ਪਾਓ, ਪਰ ਮੈਂ ਤਾਂ ਇੱਕ ਕੱਟੜ ਅਕਾਲੀ ਆ, ਅਕਾਲੀਆਂ ਨੂੰ ਵੋਟ ਜਾਊ ਮੇਰੇ ਮਰਦੇ ਦਮ ਤੱਕ। ਉਹਨਾਂ ਨੇ ਪਾਈ ਵੀ ਅਕਾਲੀਆਂ ਨੂੰ। ਤੇ ਪਰ ਆਹ ਹੁਣ ਤੁਸੀਂ ਦੇਖ ਲਓ, ਅਸੀਂ ਵੋਟਾਂ ਪਾਈਆਂ, ਅਸੀਂ ਦੋਨੇ ਤਿੰਨੇ ਭਰਾਵਾਂ ਨੇ ਆਮ ਆਦਮੀ ਨੂੰ ਵੋਟਾਂ ਪਾਈਆਂ ਸੀ ਵੀ ਚਲੋ ਐਤਕੀ ਨਵਾਂ ਮੌਕਾ ਦਿੰਦੇ ਆਂਗੇ, ਇਹਨਾਂ ਨੂੰ ਵੋਟਾਂ ਪਾ ਕੇ ਦੇਖਦੇ ਆਂਗੇ। ਪਰ ਇੰਨਾ ਇਕੱਠ ਪਤਾ ਨਹੀਂ ਕਿਹੜੇ ਹਿਸਾਬ ਨਾਲ ਹੋ ਗਿਆ। ਲੱਗਦਾ ਹੁੰਦਾ ਸੀ ਵੀ ਅਕਾਲੀਆਂ ਮਗਰ ਤਾਂ ਹੁਣ ਬੱਚਾ ਵੀ ਨਹੀਂ ਆਣਾ, ਕਿਸੇ ਬੱਚੇ ਨੇ ਨਹੀਂ ਤੁਰਨਾ। ਆ ਤੁਹਾਡੇ ਸਾਹਮਣੇ ਹੈਗਾ, ਉਹ ਦੂਰ ਦੂਰ ਤੱਕ ਝੰਡੇ ਹੀ ਝੰਡੇ, ਟਰੈਕਟਰ ਹੀ ਟਰੈਕਟਰ, ਬੰਦੇ ਹੀ ਬੰਦੇ, ਸਾਰਿਆਂ ਦੇ ਡੈਕ ਲੱਗੇ ਹੋਏ ਨੇ। ਕਿਸੇ ਨੇ ਰਮਲਾ, ਕਿਸੇ ਨੇ ਸਦੀਕ, ਕਿਸੇ ਨੇ ਮਾਣਕ, ਕਿਸੇ ਨੇ ਮੂਸੇ ਵਾਲਾ, ਕਿਸੇ ਨੇ ਕਿਹੜਾ, ਆਪਦੇ ਆਪਦੇ ਗਾਣੇ ਵੱਜਦੇ ਨੇ ਤੇ ਜਨਤਾ ਤੁਰੀ ਫਿਰਦੀ ਹੈ ਟਰੈਕਟਰ ਲਈ, ਤੇਲ ਫੂਕਦੀ ਆਪਣਾ ਆਪਣਾ। ਤੇ ਆਹ ਦੇਖੋ, ਕਿਸੇ ਟਰੈਕਟਰ ਤੇ ਇਕੱਲਾ ਜਾਣਾ ਕੋਈ, ਕਿਸੇ ਤੇ ਚਾਰ ਚਾਰ ਜਾਣੇ ਆ, ਕਿਸੇ ਤੇ ਤਿੰਨ ਤਿੰਨ ਜਾਣੇ ਆ, ਪਿੱਛੇ ਤਾਂ ਟਰੈਕਟਰਾਂ ਤੇ ਬੁੜੀਆਂ ਵੀ ਹੈਗੀਆਂ ਨੇ।
ਵੈਰੀ ਪੈਰਾਂ ਦੀਆਂ ਮਿੱਟੀਆਂ ਨੇ ਤਾਂ ਕੀ ਲਿਖਿਆ ਹੈ? ਮਿਟਿਆ ਪਿਆ ਹੈਗਾ, ਤੱਕਦੇ ਦੇਖੀਂ ਕਿਤੇ ਦੇਣ ਨਾ ਮਿਟਾ, ਜੱਟ ਦੀਆਂ ਚੜ੍ਹਤਾਂ ਨੂੰ ਦਾਤਿਆ ਨਜ਼ਰਾਂ ਤੋਂ ਤੂੰ ਲਈਂ ਬਚਾ। ਟਰੈਕਟਰ ਮਗਰ ਸ਼ੇਰ ਵੀ ਲਿਖਿਆ ਹੋਇਆ ਹੈਗਾ। ਆਹ ਬਾਈ ਦਾ ਐਂ ਲੱਗਦਾ ਜਿਵੇਂ ਔਖੇ ਆਇਆ ਬੜੀ ਮੁਸ਼ਕਲ ਜਿਹੀ ਚ, ਵਿਚਾਰਾ ਖਿਝਿਆ ਹੋਇਆ ਬੈਠਾ ਹੈ। ਆਹ ਦੇਖੋ, ਸ਼ਹਿਰ ਦਾ ਪੰਪ ਆ ਗਿਆ ਜਿਹੜਾ ਬੱਸ ਸਟੈਂਡ ਕੋਲੇ ਆ ਮਾਨਸਾ, ਉਹ ਪੰਪ ਦੇ ਕੋਲੇ ਆ ਗਏ। ਕੈਂਚੀਆਂ ਤੋਂ ਲੈ ਕੇ ਇੱਥੋਂ ਤੱਕ ਮੈਨੂੰ 1.5 ਘੰਟਾ ਹੋ ਗਿਆ, ਟਾਈਮ ਵੀ ਮੈਂ ਨੋਟ ਕਰੀ ਜਾਂਦਾ। ਆਹ ਦੇਖੋ, 2:20 ਹੋ ਗਏ। ਆਹ ਦੇਖੋ, ਆਹ ਸੀ ਝੋਟਾ। ਅਲੱਗ-ਅਲੱਗ ਤਰ੍ਹਾਂ ਦੀਆਂ ਆਵਾਜ਼ਾਂ ਆਉਂਦੀਆਂ ਨੇ ਟਰੈਕਟਰਾਂ ਤੋਂ, ਕਿਸੇ ਤੋਂ ਕੋਈ ਆਵਾਜ਼ ਆਉਂਦੀ ਹੈ, ਕਿਸੇ ਤੋਂ ਮੂਸੇ ਵਾਲਾ, 855, ਸੋਨਾਲੀਕਾ, ਫਾਰਮ ਟਰੈਕ, ਆਸ਼ਾ, ਟਰੈਕਟਰ ਹੀ ਟਰੈਕਟਰ, ਬੰਦੇ ਹੀ ਬੰਦੇ, ਝੰਡੇ ਹੀ ਝੰਡੇ। ਆ ਦੇਖੋ, ਵੇਖੋ akalidal ਦੇ ਝੰਡੇ ਝੂਲਦੇ। ਵੀਰ ਬਣ ਕੇ ਦੱਸਿਓ ਜਰੂਰ, ਕਮੈਂਟ ਕਰਿਓ, ਬੁਰਾ ਭਲਾ ਨਾ ਕਿਹੋ। ਬਸ ਆਪਾਂ ਕਿਸੇ ਨੂੰ ਮਾੜਾ ਨਹੀਂ ਕਿਹਾ ਹੈਗਾ ਤੇ ਨਾ ਹੀ ਮਾੜਾ ਕਹਿਣਾਗਾ। ਤੇ ਪਰ ਦੱਸਿਓ ਜਰੂਰ ਵੀ ਇੱਕਦਮ ਹਵਾ ਕਿਵੇਂ ਚੇਂਜ ਹੋ ਗਈ, ਐਦਾਂ ਦਾ ਕੀ ਕਰਤਾ akalidal ਵਾਲਿਆਂ ਨੇ ਜਿਹੜੀ ਇੱਕਦਮ ਹੀ ਲੋਕ ਇਹਨਾਂ ਵੱਲ ਹੋ ਗਏ। ਪਹਿਲਾਂ ਕਹਿੰਦੇ ਸੀ ਅਸਾਂ ਐਤਕੀ akalidal ਵਾਲਿਆਂ ਨੂੰ ਵੋਟ ਪਾਉਣੀ ਨਹੀਂ, ਵੀ ਇੱਕਦਮ ਇਹ ਕੀ ਹੋ ਗਿਆ? ਕਮੈਂਟ ਜ਼ਰੂਰ ਕਰਿਓ। ਆਹ ਦੇਖੋ, ਆਪਾਂ ਨੂੰ ਤਾਂ ਹੁਣ ਇੱਧਰ ਹੀ ਕੱਢਣਾ ਪਊ ਬਾਹਰ ਬਾਹਰ ਦੀ, ਜਾਣਾ ਤਾਂ ਬਾਜ਼ਾਰ 'ਚ ਸੀ, ਕੰਮ ਸੀ।